ਤੇ ਕੋਰਾ ਕੀ ਹੁੰਦਾ ਹੈ? ਲੂੰ ਤੇ ਕੋਰੇ ਬਾਰੇ ਸਿਰਫ ਉਹੀ ਦੱਸ ਸਕਦਾ ਹੈ ਜਿਸ ਨੇ ਸਰਦ ਠੰਡੀਆਂ ਕੰਕਰਾਲੀਆਂ ਰਾਤਾਂ ਠੰਡ ਵਿੱਚ ਬਤੀਤ ਕੀਤੀਆਂ ਹੋਣ ਅਤੇ ਗਰਮੀ ਦੀਆਂ ਤਪਦੀਆਂ ਧੁੱਪਾਂ ਦਾ ਸੇਕ ਆਪਣੇ ਪਿੰਡੇ ਤੇ ਹੰਢਾਇਆ ਹੋਵੇ। ਸਰਦ ਤੇ ਠੰਡੀਆਂ ਰੁੱਤਾਂ ਦਾ ਸਾਡੇ ਸਿੱਖ ਇਤਿਹਾਸ ਨਾਲ ਬਹੁਤ ਸੰਬੰਧ ਹੈ, ਬਹੁਤ ਗਹਿਰਾ ਸੰਬੰਧ ਹੈ, ਕਿਉਂਕਿ ਭਾਵੇਂ ਜੇਠ ਹਾੜ ਦੀ ਗਰਮੀ ਦਾ ਸੇਕ ਹੋਵੇ ਤੇ ਭਾਵੇਂ ਪੋਹ ਮਾਘ ਦੀਆਂ ਸ਼ੀਤਲ ਹਵਾਵਾਂ, ਹੱਡੀਆਂ ਨੂੰ ਚੀਰਨ ਵਾਲੀ ਠੰਡ ਹੋਵੇ, ਸਾਡੀ ਸਿੱਖ ਕੌਮ ਅੰਦਰ ਇਹਨਾਂ ਮੌਸਮਾਂ ਨੇ ਆਪਣੀ ਗਹਿਰੀ ਛਾਪ ਛੱਡੀ ਹੈ। ਜਦੋਂ ਵੀ ਸਮਾਂ ਆਪਣੀ ਚਾਲ ਦੇ ਅਨੁਸਾਰ ਚੱਲਦਾ ਤੇ ਮੌਸਮ ਬਦਲਦੇ ਨੇ, ਹਰ ਵਾਰ ਮੌਸਮ ਆਉਂਦੇ ਨੇ, ਤਾਂ ਸਿੱਖ ਕੌਮ ਉਹਨਾਂ ਨੂੰ ਯਾਦਗਾਰਾਂ ਦੇ ਰੂਪ ਵਿੱਚ ਮਨਾਉਂਦੇ ਹਨ। ਇਸ ਸੰਬੰਧ ਵਿੱਚ ਪੋਹ ਦੇ ਮਹੀਨੇ ਵਿੱਚ ਦੁੱਧ ਛਕਾਉਣ ਦੀ ਸੇਵਾ ਆਰੰਭ ਹੋਈ। ਸੂਬੇਦਾਰ ਨੇ ਜਦੋਂ ਦਸ਼ਮੇਸ਼ ਪਿਤਾ ਜੀ ਦੇ ਛੋਟੇ ਲਾਲ ਅਤੇ ਬਜ਼ੁਰਗ ਮਾਤਾ ਗੁਜਰ ਕੌਰ ਜੀ ਨੂੰ ਠੰਡੇ ਬੁਰਜ ਵਿੱਚ ਕੈਦ ਕੀਤਾ ਹੋਇਆ ਸੀ, ਉਸ ਵੇਲੇ ਧੰਨ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਦਾ ਨਾਮ ਹਮੇਸ਼ਾ ਰਹਿੰਦੀ ਦੁਨੀਆ ਤੱਕ ਕਾਇਮ ਰਹੇਗਾ, ਧੰਨ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਦੇ ਪਿਤਾ ਜੀ ਦਸ਼ਮੇਸ਼ ਪਿਤਾ ਜੀ ਦੇ ਪਰਿਵਾਰ ਸਮੇਤ ਅਨੰਦਪੁਰ ਸਾਹਿਬ ਦਾ ਜਦੋਂ ਦਸ਼ਮੇਸ਼ ਪਿਤਾ ਜੀ ਕਿਲ੍ਹਾ ਛੱਡਦੇ ਨੇ, ਉਹਨਾਂ ਦੇ ਨਾਲ ਕਿਲ੍ਹਾ ਛੱਡਦੇ ਨੇ। ਸਰਸਾ ਨਦੀ ਦੇ ਕੰਢੇ ਜਦੋਂ ਜੰਗ ਹੁੰਦੀ ਹੈ ਤਾਂ ਦਸ਼ਮੇਸ਼ ਪਿਤਾ ਜੀ ਦੇ ਅਨੇਕਾਂ ਸਿੰਘਾਂ ਨਾਲ ਭਾਈ ਮੋਤੀ ਰਾਮ ਮਹਿਰਾ ਜੀ ਦੇ ਪਿਤਾ ਜੀ ਸ਼ਹਾਦਤ ਦਾ ਜਾਮ ਪੀਂਦੇ ਨੇ। ਪਿਆਰਿਆਂ ਵਿੱਚੋਂ ਇੱਕ ਪਿਆਰੇ ਭਾਈ ਦਇਆ ਸਿੰਘ ਜੀ, ਜੋ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਚਾਚਾ ਜੀ ਸਨ। ਇਸ ਤਰ੍ਹਾਂ ਧੰਨ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਗੁਰੂ ਘਰ ਦੇ ਨਾਲ ਅਥਾਹ ਪ੍ਰੇਮ ਅਤੇ ਅਟੁੱਟ ਰਿਸ਼ਤਾ। ਇਸੇ ਕਰਕੇ ਬਾਬਾ ਮੋਤੀ ਰਾਮ ਮਹਿਰਾ ਜੀ ਆਪਣੀ ਜ਼ਿੰਦਗੀ ਵਿੱਚ ਕਮਾਈ ਹੋਈ ਪੂੰਜੀ ਦਾ ਇੱਕ ਇੱਕ ਪੈਸਾ ਹੀ ਨਹੀਂ, ਸਗੋਂ ਆਪਣਾ ਪੂਰਾ ਜੀਵਨ, ਆਪਣਾ ਪੂਰਾ ਪਰਿਵਾਰ ਗੁਰੂ ਘਰ ਦੇ ਲੇਖੇ ਲਾਉਂਦੇ ਨੇ। ਗੁਰੂ ਘਰ ਨਾਲ ਅਥਾਹ ਪ੍ਰੇਮ ਰੱਖਣ ਵਾਲੇ ਬਾਬਾ ਮੋਤੀ ਰਾਮ ਮਹਿਰਾ ਜੀ, ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਦਸ਼ਮੇਸ਼ ਪਿਤਾ ਜੀ ਦੇ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਸੂਬੇਦਾਰ ਨੇ ਇਸ ਠੰਡੇ ਬੁਰਜ ਵਿੱਚ ਕੈਦ ਕੀਤਾ ਹੋਇਆ, ਤਾਂ ਉਸ ਵੇਲੇ ਤਾਂ ਉਹ ਆਪਣੀ ਪਤਨੀ ਨਾਲ ਮਿਲ ਕੇ ਗੁਰੂ ਘਰ ਦੀ ਸੇਵਾ ਕਰਨ ਦੀ ਵਿਉਂਤ ਬਣਾਉਂਦੇ ਨੇ। ਉਹ ਸੋਚਦੇ ਹਨ ਕਿ ਕਿਉਂ ਨਾ ਪਹਿਰੇਦਾਰਾਂ ਨੂੰ ਲਾਲਚ ਦੇ ਕੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਨੂੰ ਦੁੱਧ ਪਿਆਉਣ ਦੀ ਸੇਵਾ ਕੀਤੀ ਜਾਵੇ। ਮੋਤੀ ਰਾਮ ਮਹਿਰਾ ਜੀ ਜੇਲਰਾਂ ਅਤੇ ਸਿਪਾਹੀਆਂ ਨੂੰ ਚੰਗੀ ਤਰ੍ਹਾਂ ਜਾਣਦੇ ਸਨ, ਕਿਉਂਕਿ ਬਾਬਾ ਜੀ ਉਸ ਵੇਲੇ ਖਾਣਾ ਬਣਾਉਣ ਵਾਲੇ ਰਸੋਈਏ ਦੀ ਨੌਕਰੀ ਕਰਿਆ ਕਰਦੇ ਸਨ। ਪਤਨੀ ਨਾਲ ਸਲਾਹ ਕਰਨ ਪਿੱਛੋਂ ਬਾਬਾ ਮੋਤੀ ਰਾਮ ਮਹਿਰਾ ਜੀ ਆਪਣੇ ਪਤਨੀ ਦੇ ਗਹਿਣੇ ਲੈ ਕੇ ਸਿਪਾਹੀਆਂ ਨੂੰ ਦਿੰਦੇ ਹਨ ਅਤੇ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਉਣ ਦੀ ਸੇਵਾ ਕਰਕੇ ਆਪਣੇ ਪੂਰਨ ਗੁਰਸਿੱਖ ਹੋਣ ਦਾ ਪ੍ਰਮਾਣ ਦਿੰਦੇ ਨੇ। ਅੱਧੀ ਰਾਤ ਦੇ ਵੇਲੇ ਬਾਬਾ ਮੋਤੀ ਰਾਮ ਮਹਿਰਾ ਜੀ ਸਿਪਾਹੀਆਂ ਨੂੰ ਲਾਲਚ ਦੇ ਕੇ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਉਣ ਲਈ ਠੰਡੇ ਬੁਰਜ ਵਿੱਚ ਪਹੁੰਚਦੇ ਹਨ, ਤਾਂ ਉਹ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਅੱਗੇ ਬੇਨਤੀ ਕਰਦੇ ਹਨ ਕਿ ਮਾਤਾ ਜੀ, ਦੁੱਧ ਛਕੋ, ਤੁਹਾਡੇ ਲਈ ਦੁੱਧ ਲੈ ਕੇ ਆਇਆ ਹਾਂ। ਇੱਕ ਗੱਲ ਯਾਦ ਰੱਖੋ ਕਿ ਉਸ ਵੇਲੇ ਚਾਰੇ ਪਾਸੇ ਦੁਸ਼ਮਣ ਹੀ ਸਨ। ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਕੋਈ ਵੀ ਸਤਿਕਾਰ ਨਹੀਂ ਦਿੰਦਾ ਸੀ ਅਤੇ ਨਾ ਹੀ ਕੋਈ ਆਦਰ ਕਰਦਾ ਸੀ। ਚਾਰੇ ਪਾਸੇ ਦੁਸ਼ਮਣ ਅਤੇ ਦੁਸ਼ਮਣਾਂ ਦੀਆਂ ਸਾਜ਼ਿਸ਼ਾਂ। ਇਸ ਕਰਕੇ ਮਾਤਾ ਜੀ ਮੋਤੀ ਰਾਮ ਮਹਿਰਾ ਜੀ ਬਾਰੇ ਇੰਨਾ ਜਾਣਦੇ ਵੀ ਨਹੀਂ ਸਨ। ਜਿਉਂ ਹੀ ਮਾਤਾ ਜੀ ਕੋਲ ਬਾਬਾ ਮੋਤੀ ਰਾਮ ਮਹਿਰਾ ਜੀ ਦੁੱਧ ਪਿਲਾਉਣ ਲਈ ਪਹੁੰਚਦੇ ਹਨ, ਤਾਂ ਮਾਤਾ ਜੀ ਉਸ ਨੂੰ ਪੁੱਛਦੇ ਹਨ, ਤੂੰ ਕੌਣ ਹੈ ਭਾਈ? ਤਾਂ ਮਾਤਾ ਜੀ ਨੂੰ ਬਾਬਾ ਮੋਤੀ ਰਾਮ ਮਹਿਰਾ ਜੀ ਸਾਰਾ ਬਿਆਨ ਕਰਦੇ ਹਨ ਕਿ ਮੇਰਾ ਗੁਰੂ ਘਰ ਦੇ ਨਾਲ ਅਟੁੱਟ ਰਿਸ਼ਤਾ ਹੈ। ਮੇਰੇ ਚਾਚਾ ਜੀ ਭਾਈ ਹਿੰਮਤ ਸਿੰਘ ਜੀ, ਮੇਰੇ ਪਿਤਾ ਜੀ ਨੇ ਤੁਹਾਡੇ ਨਾਲ ਹੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਅਤੇ ਵਿਛੋੜਾ ਸਾਹਿਬ ਉੱਪਰ ਹੋਏ ਭਿਅੰਕਰ ਯੁੱਧ ਅੰਦਰ ਮੇਰੇ ਪਿਤਾ ਜੀ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਮਾਤਾ ਜੀ ਦਾ ਬਾਬਾ ਮੋਤੀ ਰਾਮ ਮਹਿਰਾ ਜੀ ਉੱਪਰ ਸ਼ੱਕ ਕਰਨਾ ਜਾਇਜ਼ ਵੀ ਸੀ, ਕਿਉਂਕਿ ਉਸ ਵੇਲੇ ਗੰਗੂ ਪਾਪੀ, ਗੰਗੂ ਬ੍ਰਾਹਮਣ, ਜਿਸ ਨੇ ਲਾਲਚ ਕਰਕੇ ਗੁਰੂ ਜੀ ਦੇ ਬੱਚਿਆਂ ਨੂੰ ਅਤੇ ਮਾਤਾ ਜੀ ਨੂੰ ਕੈਦ ਕਰਵਾਇਆ ਸੀ, ਉਸਨੇ ਰਤਾ ਵੀ ਤਰਸ ਨਹੀਂ ਕੀਤਾ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਉੱਪਰ। ਪਰ ਜਦੋਂ ਮਾਤਾ ਜੀ ਨੂੰ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਗੁਰੂ ਘਰ ਦੇ ਨਾਲ ਸੰਬੰਧਾਂ ਬਾਰੇ ਪਤਾ ਲੱਗਦਾ, ਤਾਂ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਮਾਤਾ ਜੀ ਅਨੇਕਾਂ ਅਸ਼ੀਸ਼ਾਂ ਦਿੰਦੇ ਨੇ, ਬਹੁਤ ਅਸ਼ੀਰਵਾਦ ਦਿੰਦੇ ਨੇ। ਜਦੋਂ ਪੁੱਛਦੇ ਹਨ ਕਿ ਭਾਈ, ਤੇਰਾ ਨਾਮ ਕੀ ਹੈ, ਤਾਂ ਬਾਬਾ ਮੋਤੀ ਰਾਮ ਮਹਿਰਾ ਜੀ ਕਹਿੰਦੇ ਨੇ ਕਿ ਮੇਰਾ ਨਾਮ ਮੋਤੀ ਰਾਮ ਮਹਿਰਾ ਹੈ। ਤਾਂ ਮਾਤਾ ਜੀ ਅਸੀਸ ਦਿੰਦੇ ਨੇ ਕਿ ਹੇ ਮੋਤੀ ਰਾਮ ਮਹਿਰਾ, ਤੇਰਾ ਨਾਮ ਹਮੇਸ਼ਾ ਰਹਿੰਦੀ ਦੁਨੀਆ ਤੱਕ ਮੋਤੀਆਂ ਤਰ੍ਹਾਂ ਚਮਕਦਾ ਰਹੇਗਾ। ਅਨੇਕਾਂ ਅਸ਼ੀਸ਼ਾਂ ਦਿੰਦੇ ਹੋਏ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਮਾਤਾ ਜੀ ਕਹਿੰਦੇ ਨੇ ਕਿ ਮੋਤੀ ਰਾਮਾ, ਦੁਨੀਆ ਦੇ ਕਿਸੇ ਵੀ ਮੋਤੀ ਦੀ ਕੀਮਤ ਜਾਂ ਚਮਕ ਘਟ ਸਕਦੀ ਹੈ, ਪਰ ਤੇਰੀ ਚਮਕ ਤੇ ਤੇਰੀ ਕੀਮਤ ਰਹਿੰਦੀ ਦੁਨੀਆ ਤੱਕ ਪਵੇਗੀ। ਰਹਿੰਦੀ ਦੁਨੀਆ ਤੱਕ ਤੇਰਾ ਨਾਮ ਮੋਤੀਆਂ ਦੀ ਤਰ੍ਹਾਂ ਚਮਕਦਾ ਰਹੇਗਾ। ਵੀਡੀਓ ਵਿੱਚ ਤੁਸੀਂ ਜਿੰਨਾ ਪਵਿੱਤਰ ਗਲਾਸਾਂ ਦੇ ਦਰਸ਼ਨ ਕਰ ਰਹੇ ਹੋ ਸੰਗਤ ਜੀ, ਇਹ ਉਹੀ ਪਵਿੱਤਰ ਗਲਾਸ ਨੇ ਜਿਨ੍ਹਾਂ ਨਾਲ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਨੂੰ ਸਮੁੰਦਰ ਛਕਾਇਆ ਸੀ। ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਕਈ ਦਿਨਾਂ ਤੋਂ ਭੁੱਖੇ ਸਨ, ਕਿਉਂਕਿ ਬਾਬਾ ਕੁੰਮਾ ਮਾਸ਼ਕੀ ਜੀ ਦੀ ਸ਼ਰਨ ਵਿੱਚ ਮਾਤਾ ਲਕਸ਼ਮੀ ਜੀ ਉਹਨਾਂ ਨੂੰ ਭੋਜਨ ਛਕਾਉਂਦੇ ਹਨ। ਸੂਰਜ ਦੀ ਪਹਿਲੀ ਕਿਰਨ ਨਾਲ ਅਗਲੇ ਦਿਨ ਗੰਗੂ ਪਾਪੀ ਆਪਣੇ ਨਾਲ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਆਪਣੇ ਘਰ ਲੈ ਆਉਂਦਾ ਹੈ। ਰਾਤ ਸਮੇਂ ਮਾਤਾ ਜੀ ਤੇ ਬੱਚਿਆਂ ਦੇ ਲਈ ਖਾਣੇ ਦਾ ਪ੍ਰਬੰਧ ਤਾਂ ਕਰਦਾ ਹੈ, ਪਰ ਖਾਣਾ ਇੰਨੇ ਘਟੀਆ ਦਰਜੇ ਦਾ ਹੁੰਦਾ ਹੈ ਕਿ ਜਿਸ ਨੂੰ ਦੇਖ ਕੇ ਸਾਹਿਬਜ਼ਾਦੇ ਮਾਤਾ ਜੀ ਨੂੰ ਕਹਿੰਦੇ ਹਨ, "ਤੋ ਐਸੇ ਹੀ ਰੋਟੀ ਘਰ ਲਿਆਇਓ, ਹਮਰੇ ਕਾਗ ਨਾ ਕੂਕਰ ਖਾਇਓ।" ਮਾਤਾ ਜੀ, ਇਹ ਇੰਨੇ ਘਟੀਆ ਦਰਜੇ ਦਾ ਖਾਣਾ ਹੈ ਕਿ ਸਾਡੇ ਘਰ ਦੇ ਕੁੱਤੇ ਤੇ ਕਾਂ ਵੀ ਨਹੀਂ ਖਾ ਸਕਦੇ। ਬੱਚਿਆਂ ਤੇ ਮਾਤਾ ਜੀ ਨੇ ਗੰਗੂ ਦੇ ਘਰ ਵੀ ਕੁਝ ਨਹੀਂ ਖਾਧਾ। ਉਸ ਤੋਂ ਬਾਅਦ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਸਮੁੰਦਰ ਛਕਾਇਆ, ਪਰ ਇਸ ਗੱਲ ਦਾ ਪਤਾ ਜਦੋਂ ਸੂਬੇ ਸਰਹੰਦ ਨੂੰ ਲੱਗਦਾ ਹੈ ਕਿ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਦੁੱਧ ਛਕਾਉਣ ਦੀ ਸੇਵਾ ਅਦਾ ਕੀਤੀ ਸੀ, ਤਾਂ ਉਹ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਪੂਰੇ ਪਰਿਵਾਰ ਨੂੰ ਕੋਹਲੂ ਵਿੱਚ ਪੀੜ ਦਿੰਦਾ ਹੈ। ਪਾਸੇ ਗੰਗੂ ਬ੍ਰਾਹਮਣ, ਜਿਸ ਨੇ ਲਾਲਚ ਬਸ ਆ ਕੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਨੂੰ ਕੁਝ ਕੁ ਸਿੱਕਿਆਂ ਦੇ ਲਈ, ਕੁਝ ਕੁ ਮੋਹਰਾਂ ਦੇ ਲਾਲਚ ਵਿੱਚ ਆ ਕੇ ਕੈਦ ਕਰਵਾ ਦਿੱਤਾ, ਪਰ ਦੂਜੇ ਪਾਸੇ ਆਪਣੇ ਜੀਵਨ ਦੀ ਪੂਰੀ ਕਮਾਈ ਹੋਈ ਪੂੰਜੀ ਨੂੰ ਗੁਰੂ ਘਰ ਤੋਂ ਨਿਛਾਵਰ ਕਰਨ ਵਾਲੇ, ਕੁਰਬਾਨ ਕਰਨ ਵਾਲੇ ਬਾਬਾ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਨੂੰ ਲੋਕ ਹਮੇਸ਼ਾ ਸਤਿਕਾਰ ਦਿੰਦੇ ਰਹਿਣਗੇ, ਪਰ ਪਾਪੀ ਗੰਗੂ ਨੂੰ ਹਮੇਸ਼ਾ ਲਾਹਨਤਾਂ ਹੀ ਪੈਂਦੀਆਂ ਰਹਿਣਗੀਆਂ। ਬਾਬਾ ਮੋਤੀ ਰਾਮ ਮਹਿਰਾ ਜੀ ਦੀ ਦੁੱਧ ਪਿਲਾਉਣ ਦੀ ਸੇਵਾ ਨੂੰ ਅੱਜ ਵੀ ਸਿੱਖ ਸੰਗਤ ਚੇਤੇ ਰੱਖਦੀ ਹੈ। ਹਰ ਗੁਰੂ ਘਰ ਵਿੱਚ ਪੋਹ ਦੇ ਮਹੀਨੇ ਵਿੱਚ, ਇਹਨਾਂ ਦਿਨਾਂ ਵਿੱਚ ਦੁੱਧ ਛਕਾਉਣ ਦੀ, ਸਮੁੰਦਰ ਛਕਾਉਣ ਦੀ ਸੇਵਾ ਚੱਲਦੀ ਰਹਿੰਦੀ ਹੈ, ਜੋ ਸੰਗਤਾਂ ਆਪਣੇ ਤਨ ਮਨ ਧਨ ਨਾਲ ਨਿਭਾਉਂਦੀਆਂ ਹਨ ਕਿ ਕਿਸ ਤਰ੍ਹਾਂ ਦਸ਼ਮੇਸ਼ ਪਿਤਾ ਜੀ ਦੇ ਲਾਲਾਂ ਨੂੰ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਉਸ ਵੇਲੇ ਸਮੁੰਦਰ ਛਕਾਇਆ, ਜਿਸ ਵੇਲੇ ਉਹਨਾਂ ਦੇ ਉੱਪਰ ਦੁੱਖਾਂ ਦਾ ਕਹਿਰ ਟੁੱਟਿਆ ਹੋਇਆ ਸੀ, ਚਾਰੇ ਪਾਸੇ ਦੁਸ਼ਮਣ ਸਨ, ਕੋਈ ਵੀ ਆਪਣਾ ਨਜ਼ਰ ਨਹੀਂ ਆਉਂਦਾ ਸੀ, ਠੰਡ ਦਾ ਕਹਿਰ ਤੇ ਕਈ ਦਿਨਾਂ ਤੋਂ ਭੁੱਖੇ ਵੀ ਸਨ, ਚਾਰੇ ਪਾਸੇ ਦੁਸ਼ਮਣ ਸਨ ਅਤੇ ਸਾਜ਼ਿਸ਼ਾਂ ਸਨ, ਪਰ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਆਪਣਾ ਸਿੱਖ ਧਰਮ, ਆਪਣੇ ਪੂਰਨ ਗੁਰਸਿੱਖ ਹੋਣ ਦਾ ਪ੍ਰਮਾਣ ਦਿੱਤਾ, ਜਿਨ੍ਹਾਂ ਦੀ ਸੇਵਾ ਰਹਿੰਦੀ ਦੁਨੀਆ ਤੱਕ ਚੱਲਦੀ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਮੇਰੀ ਛੋਟੀ ਜਿਹੀ ਕੋਸ਼ਿਸ਼ ਕਿ ਮੈਂ ਅਲੱਗ-ਅਲੱਗ ਥਾਵਾਂ ਤੋਂ ਜਾਣਕਾਰੀ ਇਕੱਠੀ ਕਰਕੇ ਸਾਰੀਆਂ ਸਿੱਖ ਸੰਗਤਾਂ ਤੱਕ ਪਹੁੰਚਾ ਸਕਾਂ। ਮੇਰੇ ਤੋਂ ਜਾਣਕਾਰੀ ਇਕੱਠੀ ਕਰਦਿਆਂ ਜਾਂ ਇਤਿਹਾਸ ਬਿਆਨ ਕਰਦਿਆਂ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ ਜੀ। ਵਾਹਿਗੁਰੂ ਜੀ ਬਖਸ਼ਣਹਾਰ ਨੇ, ਭੁੱਲਾਂ ਬਖਸ਼ਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।